ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾਉਣ ਲੱਗੇ ਆਂ ਪੂੜੇ। ਸਾਉਣ ਦਾ ਮਹੀਨਾ ਸ਼ੁਰੂ ਹੋ ਗਿਆ। ਬਿਲਕੁਲ ਆਸਾਨ ਤਰੀਕੇ ਨਾਲ ਟੇਸਟੀ ਜਿਹੇ ਪੂੜੇ ਬਣਾ ਕੇ ਤਿਆਰ ਕਰਨੇ। ਇਹਦੇ ਲਈ ਆਪਾਂ ਇੱਕ ਕੌਲੀ ਕਣਕ ਦਾ ਆਟਾ ਲੈ ਲਿਆ ਆ। ਇਹਨੂੰ ਆਪਾਂ ਛਾਣ ਲੈਂਦੇ ਚੰਗੀ ਤਰ੍ਹਾਂ। ਜੇ ਇਸ ਭਾਂਡੇ 'ਚ ਆਪਾਂ ਰਲਾਉਣਾ, ਆਪਾਂ ਉਹਦੇ ਵਿੱਚ ਛਾਣਨੀ ਰੱਖ ਲਈ ਆ ਤੇ ਇਸ ਤਰ੍ਹਾਂ ਚਮਚੇ ਦੇ ਨਾਲ ਜਿਹੜਾ ਇਹਨੂੰ ਵਧੀਆ ਸਾਫ਼ ਕਰ ਲੈਂਦੇ ਆ। ਠੀਕ ਹੈ ਜੀ, ਬਿਲਕੁਲ ਸੌਖੇ ਤਰੀਕੇ ਨਾਲ ਆਪਾਂ ਪੂੜੇ ਬਣਾ ਕੇ ਤਿਆਰ ਕਰਨੇ ਆ। ਸਾਉਣ ਦੇ ਮਹੀਨੇ ਵਿੱਚ ਪੂੜੇ ਜਿਹੜੇ ਸਾਰੇ ਬਣਾਉਂਦੇ ਆ, ਇਸ ਕਰਕੇ ਆਪਾਂ ਵੀਡੀਓ ਜਿਹੜੀ ਅੱਜ ਅਪਲੋਡ ਕਰਨ ਲੱਗੇ ਆ। ਇਹ ਪਾਤੀ ਆਪਾਂ ਜੀ ਮਿੱਠੀ ਸੌਂਫ। ਤੁਸੀਂ ਜਿੰਨੇ ਕ ਬਣਾਣੇ ਉਨਾ ਕੁ ਆਟਾ ਲੈ ਲਓ। ਇਹ ਮੈਂ ਇੱਕ ਕੌਲੀ ਸ਼ੱਕਰ, ਇੱਕ ਕੌਲੀ ਦੁੱਧ ਮਿਕਸ ਕਰਕੇ ਰੱਖਤਾ ਸੀ। ਸ਼ੱਕਰ ਖੁਰ ਗਈ ਐਨ ਵਧੀਆ ਤਰੀਕੇ ਦੇ ਨਾਲ ਤੇ ਦੁੱਧ ਦੇ ਨਾਲ ਜਿਹੜੇ ਪੂੜੇ ਬਹੁਤ ਹੀ ਟੇਸਟੀ ਬਣਦੇ ਆ। ਠੀਕ ਹੈ ਜੀ, ਇੱਕ ਕੌਲੀ ਆਪਾਂ ਸ਼ੱਕਰ ਦੀ ਪਾਤੀ, ਇੱਕ ਕੌਲੀ ਦੁੱਧ ਦੀ, ਇੱਕ ਕੌਲੀ ਆਟੇ ਦੀ ਤੇ ਬਾਕੀ ਇਹ ਚ ਪਾਵਾਂਗੇ ਪਾਣੀ। ਪਾਣੀ ਇਹਦੇ ਵਿੱਚ ਕਾਫੀ ਪੈਣਾ ਹਾਲੇ। ਤੇ ਪਹਿਲਾਂ ਆਪਾਂ ਇਹਨੂੰ ਮਿਕਸ ਕਰ ਲੈਂਦੇ ਆ। ਜਿਹੜਾ ਦੁੱਧ ਤੇ ਸ਼ੱਕਰ ਘੋਲਿਆ ਸੀ ਨਾ, ਉਹਨੂੰ ਆਟੇ ਦੇ ਵਿੱਚ ਮਿਕਸ ਕਰ ਲੈਂਦੇ ਸਵਾਰ ਕੇ, ਫਿਰ ਆਪਾਂ ਪਾਵਾਂਗੇ ਪਾਣੀ। ਤੇ ਪਾਣੀ ਆਪਾਂ ਬਾਅਦ ਚ ਦੱਸਾਂਗੇ ਕਿੰਨਾ ਪਾਇਆ, ਕਿਉਂਕਿ ਪਤਾ ਨਹੀਂ ਇਹਦੇ ਵਿੱਚ ਕਿੰਨਾ ਪਾਣੀ ਪੈਣਾ ਆ। ਤੇ ਨਾਲ ਦੀ ਨਾਲ ਆਪਾਂ ਪਾਣੀ ਪਾਈ ਜਾਵਾਂਗੇ ਤੇ ਮਿਕਸ ਕਰਦੇ ਰਵਾਂਗੇ, ਫਿਰ ਤੁਹਾਨੂੰ ਆਪਾਂ ਟੋਟਲ ਹਿਸਾਬ ਦੱਸ ਦਾਂਗੇ ਇੰਨਾ ਪਾਣੀ ਇਹਦੇ ਵਿੱਚ ਪਿਆ। ਠੀਕ ਆ ਜੀ। ਤੇ ਪੁਰਾਣੇ ਬਜ਼ੁਰਗ ਜਿਹੜੇ ਇੱਦਾਂ ਦੀਆਂ ਮਿੱਠੀਆਂ ਚੀਜ਼ਾਂ ਬਹੁਤ ਖਾਂਦੇ ਸੀ, ਪਸੰਦ ਕਰਦੇ ਸੀ ਤੇ ਕਦੇ-ਕਦੇ ਬਣਾਉਣੀਆਂ ਜ਼ਰੂਰ ਚਾਹੀਦੀਆਂ। ਇੱਕ ਕੌਲੀ ਆਪਾਂ ਪਾਣੀ ਦੀ ਹੋਰ ਉਸੇ ਭਾਂਡੇ ਦੇ ਵਿੱਚ ਪਾ ਲਈ ਸੀ ਜਿਹਦੇ 'ਚ ਸ਼ੱਕਰ ਘੋਲੀ ਹੋਈ ਸੀ, ਉਹਦੇ ਵਿੱਚ ਮੈਂ ਅੱਧਾ ਪਾਣੀ ਪਾਇਆ। ਇੱਕ ਕੌਲੀ ਆਪਾਂ ਦੁੱਧ ਦੀ ਪਹਿਲਾਂ ਪਾਈ ਆ, ਇੱਕ ਕੌਲੀ ਆਪਾਂ ਪਾਣੀ ਦੀ ਉਹਦੇ ਵਿੱਚ ਪਾ ਲਈ ਆ ਉਸੇ ਭਾਂਡੇ ਦੇ ਵਿੱਚ, ਤੇ ਮੈਂ ਅੱਧਾ ਪਾ ਲਿਆ, ਅੱਧਾ ਰੱਖ ਲਿਆ, ਉਹ ਵੀ ਆਪਾਂ ਪਾਣਾ। ਪਹਿਲਾਂ ਇਹਨੂੰ ਮਿਕਸ ਕਰਦੇ ਹਾਂ। ਠੀਕ ਆ ਜੀ। ਤੇ ਇੱਕ ਕੌਲੀ ਆਟੇ ਵਿੱਚ ਕਿੰਨਾ ਆਪਣਾ ਪਾਣੀ ਦੁੱਧ ਜਿਹੜਾ ਲੱਗਦਾ ਆ, ਉਹ ਆਪਾਂ ਫਿਰ ਦੇਖਦੇ ਹਾਂ। ਤੇ ਇਹਨੂੰ ਪਹਿਲਾਂ ਇਦਾਂ ਮਿਕਸ ਕਰੀ ਜਾਂਦੇ ਆ। ਬਹੁਤ ਆਸਾਨ ਆ ਪੂੜੇ ਬਣਾਉਣੇ ਤੇ ਕਈ ਤਰੀਕੇ ਦੇ ਨਾਲ ਬਣ ਜਾਂਦੇ ਆ, ਪਰ ਆਪਾਂ ਅੱਜ ਜਿਹੜੇ ਬਣਾਉਣੇ ਆ ਬਹੁਤ ਹੀ ਸੌਖਾ ਤਰੀਕਾ ਵਰਤਣ ਲੱਗੇ ਆ। ਜਿਹੜਾ ਹੋਰ ਅੱਧਾ ਪਾਣੀ ਰਹਿੰਦਾ ਹੈ ਨਾ, ਉਹ ਵੀ ਆਪਾਂ ਸਾਰਾ ਪਾਤਾ। ਠੀਕ ਹੈ ਜੀ। ਇੱਕ ਕੌਲੀ ਪੂਰੀ ਪਾਣੀ ਦੀ ਆਪਾਂ ਇਹਦੇ ਵਿੱਚ ਪਾਤੀ, ਅੱਧੀ ਅੱਧੀ ਕਰਕੇ। ਇੱਕ ਕੌਲੀ ਆਪਾਂ ਪਹਿਲਾਂ ਦੁੱਧ ਦੀ ਪਾਈ, ਇੱਕ ਕੌਲੀ ਪਾਣੀ ਦੀ ਪਾਤੀ ਆ। ਤੇ ਇਹਨੂੰ ਕਰੀ ਜਾਂਦੇ ਆ ਮਿਕਸ ਆਪਾਂ। ਵਧੀਆ ਸਮੂਥ ਜਿਹਾ ਇਹਨੂੰ ਮਿਕਸ ਕਰਨਾ ਆ ਤਾਂ ਕਿ ਇਹਦੇ ਵਿੱਚ ਕੋਈ ਜਿਹੜੀ ਆ ਗੱਠ ਨਾ ਰਵੇ ਆਟੇ ਦੀ, ਤੇ ਨਹੀਂ ਤਾਂ ਆਪਣੇ ਪੂੜੇ ਜਿਹੜੇ ਵਧੀਆ ਨਹੀਂ ਬਣੂਗੇ। ਤੇ ਚਮਚ ਨੂੰ ਆਪਾਂ ਕੱਢ ਦਿੰਨੇ ਆ। ਆਪਾਂ ਵਿਸਕਰ ਦੇ ਨਾਲ ਵਧੀਆ ਐਨ ਇਹਨੂੰ ਫੈਂਟ ਲੈਂਦੇ ਸਵਾਰ ਕੇ ਇਦਾਂ। ਤੇ ਪਾਣੀ ਇਹਦੇ ਵਿੱਚ ਆਪਾਂ ਅੱਧੀ ਕੌਲੀ ਹੋਰ ਪਾਈ ਸੀ ਉਸ ਤੋਂ ਬਾਅਦ। ਠੀਕ ਹੈ ਜੀ, ਡੇਢ ਕੌਲੀ ਪਾਣੀ ਦੀ ਲੱਗੀ, ਇੱਕ ਕੌਲੀ ਦੁੱਧ ਦੀ, ਢਾਈ ਕੌਲੀਆਂ ਟੋਟਲ ਆਪਾਂ ਇਹ 'ਚ ਇੱਕ ਕੌਲੀ ਆਟੇ ਦੇ ਵਿੱਚ ਪਾਈਆਂ ਆ। ਤੇ ਇਸ ਤਰ੍ਹਾਂ ਦਾ ਇਹਨੂੰ ਘੋਲ ਲੈਣਾ ਆਪਾਂ।
ਤੇ ਤੇਲ ਆਪਾਂ ਰੱਖਿਆ ਗਰਮ, ਮੈਂ ਮਾੜੇ ਜਿਹਾ ਸੁੱਟ ਕੇ ਵਿੱਚ ਦੇਖਿਆ, ਐਨ ਵਧੀਆ ਗਰਮ ਆ ਤੇਲ। ਇੱਕ ਕੜਛੀ ਆਪਾਂ ਹਲਕੀ ਜਿਹੀ ਪਾ ਦਿੱਤੀ ਹੈ, ਦੇਖੋ ਆਪਣੇ ਆਪ ਇਹਨੇ ਫੈਲ ਜਾਣਾ। ਤੇ ਮੈਂ ਤੇਲ ਬਿਲਕੁਲ ਥੋੜਾ ਰੱਖਿਆ ਕਿਉਂਕਿ ਥੋੜੇ ਥੋੜੇ ਪਾ ਕੇ ਆਪਾਂ ਬਣਾ ਲੈਣੇ ਆ। ਬਿਲਕੁਲ ਨਰਮ ਬਣਨਗੇ ਇਹ, ਦੇਖੋ ਅਲੱਦਦੇ ਆ ਤੇ ਪਲਟਦੇ ਆ ਤੇ ਆਪਾਂ ਨੂੰ ਪਤਾ ਲੱਗਦਾ ਨਾ, ਬਿਲਕੁਲ ਨਰਮ ਬਣ ਕੇ ਤਿਆਰ ਹੋਊਗੇ। ਤੇ ਸਾਈਡਾਂ ਦੀਆਂ ਥੋੜੀਆਂ ਕ੍ਰਿਸਪੀ ਜਿਹੇ ਬਣ ਜਾਣੀਆਂ, ਵਿਚਾਲੇ ਉਹ ਬਿਲਕੁਲ ਨਰਮ ਰਹਿਣਗੇ ਇਹ। ਠੀਕ ਹੈ ਜੀ, ਮੀਡੀਅਮ ਸੇਕ ਦੇ ਉੱਤੇ ਇਹਨਾਂ ਨੂੰ ਆਪਾਂ ਪਕਾ ਲੈਣਾ। ਬਿਲਕੁਲ ਪਤਲੇ ਐਨ ਜਾਲੀ ਵਾਲੇ ਜਿਹੜੇ ਪੂੜੇ ਬਣ ਕੇ ਆਪਣੇ ਤਿਆਰ ਹੋਣੇ ਆ। ਕੋਈ ਇਨੋ ਨਹੀਂ, ਕੋਈ ਸੋਡਾ ਨਹੀਂ, ਕੁਛ ਨਹੀਂ ਪਾਇਆ ਆਪਾਂ, ਬਸ ਆਟਾ ਹੀ ਪਾਣੀ ਪਾ ਕੇ, ਦੁੱਧ ਪਾ ਕੇ, ਮਿੱਠਾ ਪਾ ਕੇ ਘੋਲਿਆ ਤੇ ਉਹਦੇ ਪੂੜੇ ਜਿਹੜੇ ਬਹੁਤ ਹੀ ਵਧੀਆ ਬਣਦੇ। ਜੇ ਤੁਸੀਂ ਥੋੜੇ ਜਿਹੇ ਮੋਟੇ ਬਣਾਉਣੇ, ਆਟੇ ਨੂੰ ਥੋੜਾ ਜਿਹਾ ਮੋਟਾ ਰੱਖ ਲਓ, ਤੇ ਆਪਾਂ ਬਿਲਕੁਲ ਪਤਲੇ ਬਣਾਉਣੇ ਸੀ। ਤੇ ਦੇਖੋ ਜੀ, ਆਪਣਾ ਪੂੜਾ ਜਿਹੜਾ ਹੋ ਗਿਆ ਰੈਡੀ। ਤੇ ਹੁਣ ਇਹਨੂੰ ਆਪਾਂ, ਇਹ ਤੇਲ ਬਹੁਤ ਸੋਖਦੇ ਆ, ਤੇ ਤੇਲ ਆਪਾਂ ਸਾਰਾ ਇਦਾਂ ਨਿਚੋੜ ਦੇਣਾ, ਵਿੱਚੋਂ ਕੱਢ ਦੇਣਾ ਹੈ ਸਾਰਾ ਤੇਲ ਇਦਾਂ ਕੱਢ ਦੇਣਾ। ਕੜਛੀ, ਝਰਨੀ, ਖੁਰਚਣਾ ਕੁਛ ਵੀ ਲੈ ਲਓ, ਦਬਾ ਕੇ ਇਦਾਂ ਕੱਢ ਦਿਓ। ਵੀਡੀਓ ਤੁਹਾਨੂੰ ਪਤਾ ਹੀ ਆ, ਆਪਾਂ ਛੋਟੀ ਜਿਹੀ ਰੱਖ ਕੇ ਬਣਾਉਂਦੇ ਹੁੰਦੇ, ਆਸਾਨ ਤਰੀਕੇ ਨਾਲ ਬਣਾਉਂਦੇ ਹੁੰਦੇ। ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਪਲੀਜ਼ ਇਹਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ, ਸਪੋਰਟ ਕਰਿਆ ਕਰੋ ਮੇਰੇ ਚੈਨਲ ਨੂੰ। ਤੇ ਦੇਖੋ ਜੀ, ਆਪਾਂ ਇੱਕ ਟਿਸ਼ੂ ਰੱਖਿਆ ਹੈ, ਉਹਦੇ ਉੱਤੇ ਆਪਾਂ ਇਹਨਾਂ ਨੂੰ ਰੱਖੀ ਜਾਂਦੇ। ਤੇ ਇੱਕ ਹੋਰ ਪਾ ਕੇ ਮੈਂ ਤੁਹਾਨੂੰ ਦਿਖਾ ਦਿੰਦੀ। ਐਦਾਂ ਹੀ ਆਪਾਂ ਸਾਰੇ ਜਿਹੜੇ ਚਾਰ ਪੰਜ ਪੂੜੇ ਬਣਾਉਣੇ ਨੇ, ਐਸੇ ਤਰ੍ਹਾਂ ਆਪਾਂ ਬਣਾ ਕੇ ਤਿਆਰ ਕਰ ਲੈਣੇ। ਤੇ ਦੇਖੋ, ਦੂਸਰਾ ਵੀ ਆਪਾਂ ਪਾਤਾ ਸੀ, ਇਹਨੂੰ ਵੀ ਬਸ ਹਲਕੇ ਜਿਹੇ ਹੱਥਾਂ ਨਾਲ ਪਲਟ ਦਿੰਨੇ ਆ, ਬਹੁਤ ਨਰਮ ਹੁੰਦੇ ਆ। ਤੇ ਬਸ ਐਸੇ ਤਰ੍ਹਾਂ ਇਹਨੂੰ ਮੀਡੀਅਮ ਸੇਕ ਤੇ ਆਪਾਂ ਪਕਾ ਲੈਣਾ। ਨਵੇਂ ਵੀਵਰ ਜਿਹੜੇ ਜੁੜਦੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ, ਸਪੋਰਟ ਕਰ ਦਿਆ ਕਰੋ ਮੇਰੇ ਚੈਨਲ ਨੂੰ। ਤੇ ਬਸ ਇਹ ਵੀ ਤਿਆਰ ਹੋ ਗਿਆ। ਦੋ ਕੁ ਵਾਰੀ ਪਲਟ ਦਈਦਾ ਆਪਾਂ ਉਧਰ ਉਧਰ, ਤੇ ਇਹ ਵੀ ਤਿਆਰ ਹੋਇਆ। ਤੇ ਇਹਨੂੰ ਵੀ ਆਪਾਂ ਉਸੇ ਤਰ੍ਹਾਂ ਦੇ ਤੇਲ ਨਿਚੋੜ ਦੇਣਾ ਹੈ। ਸਾਰੇ ਪੂੜੇ ਆਪਾਂ ਇੱਦਾਂ ਤਿਆਰ ਕਰ ਲੈਣੇ ਆ। ਬਸ ਇਸ ਤਰ੍ਹਾਂ ਤੇਲ ਜ਼ਰੂਰ ਇਹਦਾ ਨਿਚੋੜ ਦਿਓ, ਤੇਲ ਕਾਫੀ ਇਹਦੇ ਵਿੱਚ ਰਹਿ ਜਾਂਦਾ ਆ, ਇਸ ਕਰਕੇ ਨਿਚੋੜ ਕੇ ਕੱਢ ਦਿਓ। ਲਓ ਜੀ, ਕਿੰਨੇ ਸੋਹਣੇ ਦੇਖੋ ਐਨ ਜਾਲੀ ਬਣੀ ਆ ਪੂੜਿਆਂ ਦੀ। ਲਓ ਜੀ, ਆਪਣੇ ਪੂੜੇ ਜਿਹੜੇ ਆ ਬਹੁਤ ਸੋਹਣੇ ਬਣ ਕੇ ਤਿਆਰ ਹੋ ਗਏ। ਵੀਡੀਓ ਚੰਗੀ ਲੱਗੀ ਇਹਨੂੰ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਪੋਰਟ ਕਰੋ ਜੀ ਮੇਰੇ ਚੈਨਲ ਨੂੰ।